ਨਾਭਾ ਜੇਲ੍ਹ ਦੇ ਵਿੱਚ ਬੰਦ ਵਿਕਰਮਜੀਤ ਮਜੀਠੇ ਨੂੰ ਇੱਕ ਹੋਰ ਪੰਗਾ ਪੈ ਗਿਆ ਏ। ਕੱਲ ਵਕੀਲਾਂ ਵੱਲੋਂ ਬਹਿਸ ਹੋਈ ਸੀ ਜ਼ਮਾਨਤ ਨੂੰ ਲੈ ਕੇ ਤੇ ਸਾਰੇ ਸਮਰਥਕ ਤੇ ਪਰਿਵਾਰਕ ਮੈਂਬਰਾਂ ਨੂੰ ਲੱਗਦਾ ਸੀ ਕਿ ਵਿਕਰਮਜੀਤ ਮਜੀਠੇ ਦੀ ਹੁਣ ਜਾਨ ਛੁੱਟ ਜਾਵੇਗੀ ਜੇਲ੍ਹ ਚੋਂ, ਕਿਉਂਕਿ ਜੇਲ੍ਹ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਤੋੜਨ ਦੀ, ਮੈਂਟਲੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਵਿਕਰਮਜੀਤ ਮਜੀਠੀਏ ਨੂੰ। ਸਰਕਾਰ ਪੂਰੀ ਆਪਣੀ ਚਾਰਾਜੋਈ ਕਰ ਰਹੀ ਸੀ ਕਿ ਵਿਕਰਮਜੀਤ ਮਜੀਠੇ ਨੂੰ ਕਿਵੇਂ ਨਾ ਕਿਵੇਂ ਉਸ ਦਾ ਮਨੋਬਲ ਡੇਗਿਆ ਜਾਵੇ। ਜੇਕਰ ਵਿਕਰਮਜੀਤ ਮਜੀਠੇ ਦਾ ਮਨੋਬਲ ਡਿੱਗਦਾ ਏ ਤੇ ਉਸਦੇ ਜਿਹੜੇ ਸਮਰਥਕ ਆ, ਉਹਨਾਂ ਦਾ ਮਨੋਬਲ ਵੀ ਡਿੱਗੇਗਾ। ਤੁਹਾਨੂੰ ਇੱਥੇ ਹੋਰ ਗੱਲ ਦੱਸਣੀ ਚਾਹੁੰਦੇ ਆ ਕਿ ਵਿਕਰਮਜੀਤ ਮਜੀਠੇ ਦੇ ਜਿਹੜੇ ਕਰੀਬੀ ਆ, ਜਿਹੜੇ ਉਸਦੇ ਯਾਰ ਦੋਸਤ ਸੀ, ਜਦੋਂ ਵਿਜੀਲੈਂਸ ਨੇ ਸਕੰਜਾ ਟੈਟ ਕੀਤਾ ਮਜੀਠੇ ਦੇ ਉੱਤੇ ਤੇ ਉਸਦੇ ਜਿਹੜੇ ਦੋਸਤ ਸੀ ਉਹ ਵੀ ਦੇਸ਼ ਛੱਡ ਕੇ ਭੱਜਣ ਲੱਗ ਗਏ ਸੀ, ਜਿਨ੍ਹਾਂ ਦੇ ਵਿੱਚ ਇੱਕ ਚੰਡੀਗੜ੍ਹ ਦਾ ਕਾਰੋਬਾਰੀ, ਜਿਨ੍ਹਾਂ ਦੇ ਨਾਲ ਕਾਫੀ ਜਿਹੜਾ ਲੈਣ ਦੇਣ ਵਿਕਰਮਜੀਤ ਮਜੀਠੇ ਦਾ ਹੁੰਦਾ ਸੀ, ਉਹ ਵੀ ਦੇਸ਼ ਛੱਡ ਕੇ ਭੱਜ ਗਿਆ ਸੀ ਤੇ ਇੱਕ ਸਿਮ ਜਸਪ੍ਰੀਤ ਸਿੰਘ ਦਾ ਨਾਮੀ ਵਿਅਕਤੀ, ਜਿਸ ਦਾ ਸਿਮ ਵਿਕਰਮਜੀਤ Majithia, ਸਰਕਾਰ ਦੇ ਵਕੀਲ ਨੇ ਦਾਅਵਾ ਕੀਤਾ ਸੀ, ਜਿਸ ਦਾ ਸਿਮ ਵਿਕਰਮਜੀਤ Majithia ਵਰਤਦਾ ਸੀ, ਉਹ ਵੀ ਦੇਸ਼ ਛੱਡ ਕੇ ਇੱਥੋਂ ਕੈਨੇਡਾ ਨੂੰ ਰਫੂ ਚੱਕਰ ਹੋ ਗਿਆ ਸੀ। ਜਿਵੇਂ ਜਿਵੇਂ ਮਜੀਠੇ ਦੇ ਉੱਤੇ ਸਖਤੀ ਵੱਧਦੀ ਗਈ, ਉਵੇਂ ਉਵੇਂ ਜਿਹੜੇ ਉਸਦੇ ਸਮਰਥਕ ਤੇ ਮਨੋਬਲ ਡਿੱਗਦੇ ਗਏ। ਪਰ ਵਿਕਰਮਜੀਤ Majithia ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਉਹ ਆਪਣੀ ਉਸੇ ਹੀ ਲੈਅ ਦੇ ਵਿੱਚ ਬਰਕਰਾਰ ਸੀ। ਜੇਕਰ ਉਸ ਦੀ ਜ਼ਮਾਨਤ ਹੋ ਜਾਂਦੀ, ਜੇਕਰ ਉਹ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦਾ ਤੇ ਮਾਝੇ ਦੀਆਂ 25 ਸੀਟਾਂ, ਉਹਨਾਂ ਦਾ ਪੂਰਾ ਮਹੱਤਵ ਹੋਣਾ 2027 ਦੇ ਵਿੱਚ, ਤੇ ਉੱਥੇ ਜਿਹੜਾ ਅਕਾਲੀ ਦਲ ਆ ਉਸ ਦੀ ਝੰਡੀ ਉੱਪਰ ਹੋ ਜਾਣੀ ਸੀ। ਇਸ ਕਰਕੇ ਆਮ ਆਦਮੀ ਪਾਰਟੀ ਇਹ ਗੱਲ ਭਲੀ ਭਾਂਤੀ ਜਾਣਦੀ ਹੈ ਕਿ ਵਿਕਰਮਜੀਤ Majithia ਬਾਹਰ ਆਉਂਦਾ ਤੇ ਸਿੱਧਾ ਸਿੱਧਾ ਰਾਜਨੀਤਿਕ ਨੁਕਸਾਨ ਉਸ ਨੂੰ ਹੋਵੇਗਾ। ਅਕਾਲੀ ਦਲ ਦੇ ਉੱਤੇ ਕਿਉਂ ਟਾਰਗੇਟ ਕੀਤੇ ਜਾ ਰਹੇ ਆ? ਸਿਆਸੀ ਮਾਹਿਰਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਚਾਹੁੰਦੀ ਆ ਕਿ ਕਾਂਗਰਸ ਦੇ ਨਾਲ ਉਹਨਾਂ ਦੀ ਸਿੱਧੀ ਟੱਕਰ ਹੋਵੇ, ਜਿਹੜਾ ਅਕਾਲੀ ਦਲ ਉਹ ਬਿਲਕੁਲ ਹਾਸ਼ੀਏ ਤੇ ਚਲਾ ਜਾਵੇ, ਤਾਂ ਕਿ ਜੇਕਰ ਸਿੱਧੀ ਟੱਕਰ ਹੁੰਦੀ ਆ ਤੇ ਉਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡਾ ਜਿਹੜਾ ਲਾਹਾ ਮਿਲ ਸਕਦਾ ਹੈ। ਕਿਉਂਕਿ ਪਿਛਲੀਆਂ ਲੰਘੀਆਂ ਜਿਮਨੀ ਚੋਣਾਂ ਦੇ ਵਿੱਚ ਵੇਖਿਆ ਜਾਵੇ, ਜਦੋਂ ਅਕਾਲੀ ਦਲ ਇਸ ਚੋਣਾਂ ਲੜਨ ਦੇ ਵਿੱਚ ਉਹਨਾਂ ਨੇ ਸਹਿਮਤੀ ਪ੍ਰਗਟਾਈ, ਉਸ ਤੋਂ ਬਾਅਦ ਕਾਂਗਰਸ ਦੇ ਨਾਲ ਸਿੱਧੀ ਟੱਕਰ ਹੋਈ ਤੇ ਉੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਪਲੜਾ ਉਹ ਭਾਰੀ ਰਿਹਾ। ਇਸ ਕਰਕੇ ਵਿਕਰਮਜੀਤ ਮਜੀਠੇ ਨੂੰ ਜੇਲ੍ਹ ਦੇ ਵਿੱਚ ਡੱਕਣ ਦੇ ਲਈ ਪੂਰੀ ਚਾਰਾਜੋਈ ਕੀਤੀ ਗਈ ਸਰਕਾਰ ਵੱਲੋਂ।
ਤੁਹਾਨੂੰ ਦੱਸ ਦਿੰਦੇ ਆ ਕਿ ਜੇਕਰ ਸਰਕਾਰ ਨੂੰ ਲੱਗਦਾ ਸੀ ਕਿ ਜੇਕਰ ਕੋਈ 19 ਇੱਕੀ ਹੁੰਦੀ ਆ ਤੇ ਇੱਕ ਹੋਰ ਕੇਸ ਤਿਆਰ ਆ, ਜ਼ਮਾਨਤ ਮਿਲਦਿਆਂ ਸਾਰ ਹੀ ਵਿਕਰਮਜੀਤ ਮਜੀਠੇ ਦੇ ਉੱਤੇ ਇੱਕ ਹੋਰ ਕੇਸ ਫਿੱਟ ਕਰਕੇ ਉਸ ਨੂੰ ਫੇਰ ਅੰਦਰ ਹੀ ਡੱਕਿਆ ਜਾਵੇਗਾ। ਪਰ ਇੱਕ ਗੱਲ ਇੱਥੇ ਹੋਰ ਵੇਖਣੀ ਹੋਵੇਗੀ, ਸਰਕਾਰ ਦਾ ਇਹ ਦਾਅਵਾ ਸੀ ਕਿ ਐਨਡੀਪੀਐਸ ਕੇਸ ਦੇ ਵਿੱਚ ਵਿਕਰਮਜੀਤ ਮਜੀਠੇ ਨੂੰ ਗ੍ਰਿਫਤਾਰ ਕੀਤਾ, ਪਰ ਗ੍ਰਿਫਤਾਰ ਉਸ ਨੂੰ ਕੀਤਾ ਡੀਏ ਜਾਣੀ ਕਿ ਆਮਦਨ ਤੋਂ ਵੱਧ ਉਸ ਦੇ ਉੱਤੇ ਜਿਹੜੀ ਜਾਇਦਾਦ ਬਣਾਉਣ ਦਾ ਕੇਸ ਦਰਜ ਹੈ। ਉਸ ਦਾ ਵਕੀਲ ਇਹ ਗੱਲ ਸ਼ਰੇਆਮ ਤੇ ਉਸ ਦਾ ਪਰਿਵਾਰਕ ਮੈਂਬਰ ਮੌਜੂਦਾ ਐਮਐਲਏ ਮਜੀਠਾ ਬੀਬਾ ਗਨੀਵ ਕੌਰ Majithia ਜ਼ੋਰ ਦੇ ਕੇ ਗੱਲ ਆਖ ਰਹੇ ਆ ਕਿ ਵਿਕਰਮਜੀਤ Majithia ਜੇ ਐਨਡੀਪੀਐਸ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਕੋਰਟ ਦੇ ਵਿੱਚ ਸਰਕਾਰ ਇਹ ਗੱਲ ਆਖੇ ਕਿ ਉਸ ਨੂੰ ਨਸ਼ਾ ਤਸਕਰੀ ਦੇ ਕਰਕੇ ਗ੍ਰਿਫਤਾਰ ਕੀਤਾ। ਉੱਥੇ ਕੇਸ ਬਣਾਉਂਦੇ ਆ ਡੀਏ ਦਾ, ਲੋਕਾਂ ਦੇ ਵਿੱਚ ਪ੍ਰਚਾਰਦੇ ਆ ਕਿ ਵਿਕਰਮਜੀਤ ਮਜੀਠੇ ਨੂੰ ਅਸੀਂ ਚਿੱਟੇ ਦੇ ਕਰਕੇ ਗ੍ਰਿਫਤਾਰ ਕੀਤਾ, ਕਿਉਂਕਿ ਸਰਕਾਰ ਆਪਣੀ ਜਿਹੜੀ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਜਿਹੜਾ ਭਖਾਉਣ ਦੇ ਲਈ, ਉਸ ਨੂੰ ਲੋਕਾਂ ਦੇ ਵਿੱਚ ਪ੍ਰਚਾਰਨ ਦੇ ਲਈ ਮੁੱਖ ਮੰਤਰੀ bhagwantmaan ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਆ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਉਹਨਾਂ ਨੂੰ ਸਭ ਤੋਂ ਵੱਡੀ ਸਫਲਤਾ ਉਦੋਂ ਮਿਲੀ ਜਦੋਂ ਉਹਨਾਂ ਨੇ ਵਿਕਰਮਜੀਤ ਮਜੀਠੇ ਨੂੰ ਜਿਹੜਾ ਗ੍ਰਿਫਤਾਰ ਕੀਤਾ। ਪਰ ਉਹ ਉਹਦਾ ਕਦੇ ਨਾਮ ਨਹੀਂ ਲੈਂਦੇ, ਸਿਰਫ ਇਹ ਆਖ ਦਿੰਦੇ ਆ ਕਿ ਵੱਡੇ ਮਗਰਮੱਛ ਦੀ ਗ੍ਰਿਫਤਾਰ ਹੋਈ। ਕੱਲ ਇੱਕ ਪਾਸੇ ਵਿਕਰਮਜੀਤ ਮਜੀਠੇ ਦੀ ਜ਼ਮਾਨਤ ਨੂੰ ਲੈ ਕੇ ਦੋਵੇਂ ਵਕੀਲ ਇੱਕ ਦੂਜੇ ਦੇ ਨਾਲ ਤਿੱਖੀ ਬਹਿਸ ਕਰ ਰਹੇ ਸੀ, ਦੂਜੇ ਪਾਸੇ ਸਰਵਜਨਕ ਮੰਚ ਦੇ ਉੱਤੇ ਸੰਗਰੂਰ ਪਹੁੰਚੇ ਮੁੱਖ ਮੰਤਰੀ bhagwantmaan ਉਹ ਫੇਰ ਆਪਣਾ ਜਿਹੜਾ ਮਜਾਇਲਾਂ ਉਹਨਾਂ ਨੇ ਵਿਕਰਮਜੀਤ ਮਜੀਠੇ ਵੱਲ ਸਿੱਧੀਆਂ ਕੀਤੀਆਂ ਹੋਈਆਂ ਸੀ। ਉਹਨਾਂ ਨੇ ਆਖਿਆ ਸੁਖਬੀਰ ਸਿੰਘ ਬਾਦਲ ਨੂੰ, ਪ੍ਰਕਾਸ਼ ਸਿੰਘ ਬਾਦਲ ਨੇ ਆਖਿਆ ਸੀ ਕਿ ਮਜੀਠੇ ਨੂੰ ਤੂੰ ਰਾਜਨੀਤੀ ਦੇ ਵਿੱਚੋਂ ਆਊਟ ਕਰ ਦੇ ਜੇਕਰ ਤੂੰ ਬਚਣਾ, ਪਰ ਸੁਖਬੀਰ ਬਾਦਲ ਨੇ ਅਜਿਹਾ ਨਹੀਂ ਕੀਤਾ ਤੇ ਅੱਜ ਅਕਾਲੀ ਦਲ ਦੀ ਜਿਹੜਾ ਹਸ਼ਰ ਹੋਇਆ, ਇਹ ਸਾਰੇ ਦਾ ਸਾਰਾ ਜ਼ਿੰਮੇਵਾਰ ਵਿਕਰਮਜੀਤ Majithia. ਪਰ ਹੁਣ ਵੇਖਣਾ ਹੋਵੇਗਾ ਕਿ ਵਿਕਰਮਜੀਤ ਮਜੀਠੇ ਨੂੰ ਅੱਜ ਜਿਹੜਾ ਕੱਲ ਕੋਰਟ ਦੇ ਵਿੱਚ ਬਹਿਸ ਹੋਈ ਆ, ਅੱਜ ਦੇ ਲਈ ਫੈਸਲਾ ਰਾਖਵਾਂ ਰੱਖਿਆ ਗਿਆ, ਅੱਜ ਜ਼ਮਾਨਤ ਮਿਲਦੀ ਆ ਜਾਂ ਫਿਰ ਨਹੀਂ, ਇਹ ਅੱਜ।